ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਲਾਕੇ ਦੇ ਵਿੱਚ ਅੱਤ ਦੀ ਗਰਮੀ ਪੈ ਰਹੀ ਹੈ ਅਤੇ ਪਾਰਾ ਚੁਤਾਲੀ ਡਿਗਰੀ ਤੋਂ ਵੀ ਪਾਰ ਹੋ ਚੁੱਕਾ ਹੈ, ਜਿਸ ਦੇ ਚੱਲਦੇ ਹੋਏ ਗਰਮੀ ਦੇ ਵਿੱਚ ਰਾਹਤ ਪਾਉਣ ਦੇ ਲਈ ਅਕਸਰ ਲੋਕ ਨਹਾਉਣ ਦੇ ਲਈ ਨਹਿਰਾਂ ਅਤੇ ਦਰਿਆਵਾਂ ਦਾ ਰੁਖ ਕਰਦੇ ਹਨ ਅਤੇ ਪਾਣੀ ਦੀ ਡੂੰਘਾਈ ਦਾ ਜਾਇਜ਼ਾ ਨਾ ਹੋਣ ਦੇ ਚੱਲਦੇ ਹੋਏ ਪਾਣੀ ਦੇ ਵਿੱਚ ਡੁੱਬਣ ਦੇ ਹਾਦਸੇ ਲਗਾਤਾਰ ਵਾਪਰ ਰਹੇ ਹਨ। ਤੇ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਸੀ ਬੀਤੇ ਕੱਲ, ਜਿੱਥੇ ਕਿ nangal ਦੇ ਸਤਲੁਜ ਦਰਿਆ ਦੇ ਵਿੱਚ ਪਿੰਡ ਮੋਜੋਵਾਲ ਵਿਖੇ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਇੱਕ ਚੌਵੀ ਸਾਲਾ ਯੁਵਕ ਦੀ ਮੌਤ ਹੋ ਗਈ ਹੈ, ਜਿੱਥੇ police ਪ੍ਰਸ਼ਾਸਨ ਵੱਲੋਂ ਗੋਤਾਖੋਰਾਂ ਦੀ ਟੀਮ ਦੇ ਮਦਦ ਦੇ ਨਾਲ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਅੱਜ ਦੂਸਰੇ ਦਿਨ ਵੀ ਉਹਨਾਂ ਨੂੰ ਸਫਲਤਾ ਹਾਸਲ ਨਹੀਂ ਹੋ ਪਾਈ। ਦੱਸਿਆ ਜਾ ਰਿਹਾ ਹੈ ਕਿ ਡੁੱਬਣ ਵਾਲਾ ਵਿਅਕਤੀ ਕੁਲਦੀਪ ਸਿੰਘ ਹੈ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਮੋਹਾਲੀ ਤੋਂ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਪਣੇ ਸਹੁਰੇ ਪਿੰਡ ਆਇਆ ਸੀ, ਜਿੱਥੇ ਕਿ ਬਾਲ ਕਟਾਉਣ ਤੋਂ ਬਾਅਦ ਉਹ ਨਹਾਉਣ ਦੇ ਲਈ ਸਤਲੁਜ ਦਰਿਆ ਤੇ ਚਲੇ ਜਾਂਦੇ ਹਨ ਅਤੇ ਜਿੱਥੇ ਡੂੰਘੇ ਪਾਣੀ ਦੇ ਵਿੱਚ ਜਾਣ ਦੇ ਚੱਲਦੇ ਹੋਏ ਉਹ ਡੁੱਬ ਜਾਂਦਾ ਹੈ। ਫਿਲਹਾਲ ਗੋਤਾਖੋਰਾਂ ਦੀਆਂ ਟੀਮਾਂ ਵੱਲੋਂ ਮੁਸ਼ੱਕਤ ਦੇ ਨਾਲ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿਵਲ ਪ੍ਰਸ਼ਾਸਨ ਅਤੇ police ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਅਪੀਲ ਕੀਤੀ ਜਾਂਦੀ ਹੈ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਦਰਿਆਵਾਂ ਅਤੇ ਨਹਿਰਾਂ ਤੇ ਨਾ ਨਹਾਇਆ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਅਕਸਰ ਇਸ ਤਰ੍ਹਾਂ ਦੇ ਹਾਦਸੇ ਵੇਖਣ ਨੂੰ ਮਿਲਦੇ ਹਨ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਬੋਲੋ ਆਪਣਾ।
ਅਨੁਪ੍ਰੀਤ ਸਿੰਘ ਸੋਢੀ।
ਅਨੁਪ੍ਰੀਤ, ਜਿਹੜੇ ਇਹ ਜਿਹਨੇ ਡੈਥ ਹੋਈ, ਇਹਨਾਂ ਦਾ ਨਾਮ ਕੀ ਸੀ?
ਕੁਲਦੀਪ ਸਿੰਘ।
ਇਹ ਤੁਹਾਡੇ ਕੀ ਲੱਗਦੇ ਸੀ?
ਜੀਜਾ ਜੀ।
ਇਹ ਹੋਇਆ ਕੀ?
ਪਤਾ ਨਹੀਂ ਭਾਈ, ਮੈਂ ਤਾਂ ਕੰਮ ਪਤਾ ਹੀ, ਮੈਨੂੰ ਘਰਾਂ ਦਾ ਫੋਨ ਆਇਆ, ਕਹਿੰਦੇ ਕਿ ਕਮਲਪ੍ਰੀਤ ਭਾਈ ਦਾ ਨੰਬਰ ਦਿਓ, ਤੇ ਮੈਂ ਨੰਬਰ ਦਿੱਤਾ ਤੇ ਫਿਰ ਮੈਨੂੰ ਇਹਨੇ ਦੱਸਿਆ ਕਿ ਇੱਦਾਂ ਕਰਕੇ ਪਾਣੀ ਨਾਲ ਨਹਾਉਣ ਗਏ ਤੇ ਡੁੱਬ ਗਏ।
ਹੂੰ ਕਿੰਨੀ ਕੁ ਉਮਰ ਸੀਗੀ?
ਇਹਦੀ ਵੀਹ ਵੀਹ ਇੱਕੀ ਸੀ।
ਕਿੰਨੀ ਦੇਰ ਹੋ ਗਈ ਸ਼ਾਦੀ ਹੋਈ ਨੂੰ?
ਡੇਢ ਕੁ ਸਾਲ ਹੋਏ।
ਬੱਚੇ ਕੋਈ?
ਬੱਚੇ ਨੇ।
ਹਾਂ, ਤੇ ਹੁਣ ਕਿਆ ਪ੍ਰਯਾਸ ਚੱਲ ਰਿਹਾ ਹੈ, ਲੱਭ ਰਹੇ ਹੋ?
ਹੁਣ ਤਾਂ ਲੱਭ ਰਹੇ ਨੇ, ਬਾਕੀ ਉਹਦੀ ਕੋਸ਼ਿਸ਼ ਤਾਂ ਹੈ, ਲੱਭ ਰਹੇ ਨੇ, ਬਾਕੀ ਦੇਖੋ।
ਹੂੰ ਗੁਰਨਾਮ ਜੀ, ਦੱਸੋ ਇਹ ਜਿਹੜੀ ਪੂਰੀ ਘਟਨਾ ਹੋ ਗਈ, ਇਹ ਬੜੀ ਮੰਦਭਾਗੀ ਘਟਨਾ ਸੀ, ਕਿੱਦਾਂ ਹੋ ਗਈ, ਕੌਣ ਸੀ ਬੰਦਾ ਇਹ?
ਸਰ, ਇਹ ਇੱਕ ਸਮੇਂ ਦਾ ਗੇਟ ਰੱਖ ਲਓ ਤੁਸੀਂ, ਇਹ ਸਾਡੇ ਨਾਲ ਹੀ ਇੱਥੇ ਦੋ ਤਿੰਨ ਕਿਲੋਮੀਟਰ ਤੇ ਸਨੌਲੀ ਮਜਾਰਾ ਪਿੰਡ ਪੈਂਦਾ ਜੀ, ਉੱਥੋਂ ਦਾ ਜਵਾਈ ਸੀਗਾ ਇਹ ਤੇ ਆਏ ਮੋਹਾਲੀ ਤੋਂ ਹੈ।
ਹੂੰ।
ਤੇ ਇਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਡੁੱਬ ਕੇ, ਇਹਦੀ ਮਾਸੀ ਦੇ ਮੁੰਡੇ ਨੇ ਕੇਸ ਆਪਣੇ ਕਟਵਾਏ।
ਹੂੰ।
ਉਹ ਕੇਸਾਂ ਨੂੰ ਇਹ ਜਾਣੀ ਤਾਰਨ ਵਾਸਤੇ ਇੱਥੇ ਪਾਣੀ ਦੇ ਵਿੱਚ ਆਏ ਆ।
ਹੂੰ।
ਤੇ ਪਹਿਲੇ ਤੇ ਇਹ ਮੋਹਾਲੀ ਤੋਂ ਆ ਕੇ nangal ਉਤਰ ਕੇ ਆਪਣੇ ਸਹੁਰਿਆਂ ਦੇ ਚਲੇ ਗਏ।
ਹੂੰ।
ਉੱਥੋਂ ਫਿਰ ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਇੱਥੇ ਦਰਿਆ ਤੇ।
ਹੂੰ। ਹੂੰ।
ਤੇ ਮ, ਇੱਥੇ ਵੀ ਚਲੋ ਸਾਡਾ ਜਿਹੜਾ ਸੇਫ ਤਾਂ ਇਹ ਹੈਗਾ ਇਹ, ਪਰ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਇਹ ਘੁੰਮ ਕੇ ਇੱਧਰੋਂ ਉਹ ਸਾਹਮਣੇ ਜਗ੍ਹਾ ਤੇ ਚਲੇ ਗਏ ਜਿੱਥੇ ਬੰਦੇ ਸਾਡੇ ਬੈਠੇ ਆ।
ਹੂੰ।
ਤੇ ਉੱਥੇ ਪਾਣੀ ਜਿਹੜਾ ਹੈ ਉਹ ਕਿਤੇ ਪੰਜ ਫੁੱਟ ਹੈ, ਕਿਤੇ ਦਸ ਫੁੱਟ ਹੈ, ਕਿਤੇ ਪੰਦਰਾਂ ਫੁੱਟ ਹੈ।
ਹੂੰ।
ਫੇਸ ਕਰਕੇ ਉਹ ਜਿਹੜੇ ਦੂਜੇ ਦੇਖਣ ਵਾਲੇ ਉਹ ਦੇਖਦੇ ਰਹਿ ਗਏ ਤੇ ਉਹ ਪਾਣੀ ਜਿਹੜੇ ਕੇਸ ਉਹ ਪਾਣੀ ਦੇ ਵਿੱਚ ਬਹਾ ਕੇ ਉਹ ਮੁੜ ਕੇ ਨਹਾਉਣ ਲੱਗਿਆ ਸੀ ਕਹਿੰਦੇ ਉਹ। ਉਹ ਨਹਾਉਣ ਲੱਗਿਆ ਡੁੱਬ ਗਿਆ ਬਸ ਉੱਥੇ।
ਤੇ ਸਰ, ਇਹ ਸਰਚ ਅਭਿਆਨ ਕੱਲ੍ਹ ਦੇ ਚੱਲਿਆ ਵਾ?
ਹਾਂਜੀ ਸਰ, ਇਹ ਕੱਲ੍ਹ ਦਾ ਚੱਲਿਆ ਜੀ। ਕੱਲ੍ਹ ਤਕਰੀਬਨ ਦੋ ਢਾਈ ਘੰਟੇ ਕਮਲਪ੍ਰੀਤ ਸੈਣੀ ਦੀ ਪਾਰਟੀ ਟੀਮ ਨੇ ਸਾਰੇ ਜਿਹੜੇ ਉਹ ਲਾਏ ਆ ਤੇ ਹੁਣ ਵੀ ਤਕਰੀਬਨ ਦਸ ਵਜੇ ਤੋਂ ਲੱਗੇ ਹੋਏ ਆ ਜੀ, ਚਾਰ ਤਿੰਨ ਚਾਰ ਘੰਟੇ ਹੋ ਗਏ ਆ ਇਹਨਾਂ ਨੂੰ, ਪਰ ਹਲੇ ਰਿਜ਼ਲਟ ਕੋਈ ਨਹੀਂ ਨਿਕਲਿਆ ਜੀ, ਰਿਜ਼ਲਟ ਕੋਈ ਨਹੀਂ ਸਰ।
ਹੂੰ। ਹੂੰ।
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਸੀਆਂ ਤੋਂ ਵੀ ਇਹ ਬੰਦੇ ਕੋਈ ਬਾਲ ਬੂਲ ਉਤਾਰਨ ਵਾਸਤੇ ਆਏ ਸੀ ਇੱਥੇ, ਕੱਲ੍ਹ ਦੀ ਗੱਲ ਹੈ।
ਹੂੰ।
ਤੇ ਇਸ ਕਰਕੇ ਵੀ ਵੀ ਉਹਨਾਂ ਦਾ ਪੈਰ ਪੂਰ ਫਿਸਲ ਗਿਆ ਆਪਣੀ ਪਾਣੀ 'ਚ ਜਾਂ ਪਾਣੀ ਡੂੰਘਾ ਸੀਗਾ, ਇਸ ਕਰਕੇ ਬੰਦਾ ਫਿਰ ਲੱਭਿਆ ਨਹੀਂ ਮੁੜ ਕੇ ਪਾਣੀ 'ਚ।
ਹੂੰ।
ਬਾਕੀ ਹੁਣ ਇਹਦੀ ਕੋਸ਼ਿਸ਼ ਚੱਲ ਰਹੀ ਹੈ, ਅਗਨ ਬੋਟ ਆਇਆ ਵਾ, ਬੰਦੇ ਡਬੋਲੀਏ ਲੱਗੇ ਹੋਏ ਆ ਨਾਲ।
ਹੂੰ। ਹਾਂ।
ਅਸੀਂ ਵੀ ਇਹ ਕੁਲਦੀਪ ਸਿੰਘ ਸੀਗਾ ਕੋਈ ਬਾਈ ਤੇਈ ਸਾਲ ਦਾ ਉਮਰ ਦਾ।
ਕੌਣ ਬੰਦਾ ਸੀ, ਕਿੱਥੇ ਦਾ ਬੰਦਾ ਸੀ? ਹਾਂ।
ਇਹ ਸਨੌਲੀ ਮਜਾਰੀ ਦੇ ਸਹੁਰੇ ਹੈ।
ਹਾਂ।
ਹੈ ਅੰਮ੍ਰਿਤਸਰ ਸਾਈਡ ਰਹਿਣ ਵਾਲਾ।
ਹਾਂ ਹਾਂ।
ਤੇ ਬਾਕੀ ਦੇ ਘਰ ਦੇ ਮੈਂਬਰ ਡੈਡੀ ਵਗੈਰਾ ਆ ਰਹੇ ਆ।
ਹੂੰ।